ਕੋਈ ਗੱਲ ਨਹੀਂ, ਆਪਾਂ ਮੇਰੇ ਅਸੀਂ ਆਪਦੇ ਸਾਡੇ ਪਰਚੇ ਪਏ ਆ ਜੀ, ਪਾਸੇ ਕਰ ਦੇ। ਨਹੀਂ, ਅਸੀਂ ਕੋਈ ਵੀਡੀਓ ਨਹੀਂ ਸਰ, ਅਸੀਂ ਨਹੀਂ ਤੁਹਾਡੇ ਵੀਡੀਓ ਨਹੀਂ, ਅਸੀਂ ਪੜ੍ਹੇ ਲਿਖੇ ਬੰਦੇ ਹਾਂ। ਇਹ ਕੀ ਗੱਲ ਹੋਈ? ਅਸੀਂ ਗਲਤ ਬੋਲਦੇ ਹਾਂ? ਗੁਰੂ ਘਰ ਤੋਂ ਥੱਲੇ ਆ ਕੇ ਗੱਲ ਕਰ ਰਹੇ ਹਾਂ, ਸਾਡੀ ਗੱਲ ਨਹੀਂ ਸੁਣ ਰਹੇ ਕੋਈ।
ਭਾਜੀ, ਪਾਰਟੀ ਦਫ਼ਤਰ ਵੀ ਆ ਮੇਰੀ।
ਭਾਈ, ਦਫ਼ਤਰ ਜਾਂ ਦਿੱਲੀ ਸਾਨੂੰ ਕੌਣ
ਭਾਜੀ, ਯਾਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ। ਦਿੱਲੀ ਕਿਉਂ? ਪੰਜਾਬ 'ਚ ਆਪਣਾ 39 ਸੈਕਟਰ ਦਫ਼ਤਰ ਆ ਆਪਣਾ 39। ਬਹਿ ਕੇ ਗੱਲ ਕਰ ਲਓ। ਨਹੀਂ ਨਹੀਂ, ਬਹਿ ਕੇ ਗੱਲ ਕਰ ਲਓ। ਝੂਠ ਤੁਸੀਂ ਬਿਲਕੁਲ ਕੋਈ ਗੱਲ ਨਹੀਂ, ਆਪਾਂ ਮੇਰੇ
ਭਾਈ ਸਾਡੇ ਅਸੀਂ ਆਪਦੇ ਸਾਡੇ ਪਰਚੇ ਪਏ ਆ ਜੀ, ਪਾਸੇ ਕਰ ਦੇ। ਨਹੀਂ, ਅਸੀਂ ਕੋਈ ਵੀਡੀਓ ਨਹੀਂ ਸਰ, ਅਸੀਂ ਨਹੀਂ ਤੁਹਾਡੇ ਵੀਡੀਓ ਨਹੀਂ, ਅਸੀਂ ਪੜ੍ਹੇ ਲਿਖੇ ਬੰਦੇ ਹਾਂ। ਇਹ ਕੀ ਗੱਲ ਹੋਈ? ਅਸੀਂ ਗਲਤ ਬੋਲਦੇ ਹਾਂ? ਗੁਰੂ ਘਰ ਤੋਂ ਥੱਲੇ ਆ ਕੇ ਗੱਲ ਕਰ ਰਹੇ ਹਾਂ, ਸਾਡੀ ਗੱਲ ਨਹੀਂ ਸੁਣ ਰਹੇ ਕੋਈ।
ਭਾਜੀ, ਪਾਰਟੀ ਦਫ਼ਤਰ ਵੀ ਆ ਮੇਰੀ।
ਭਾਈ, ਦਫ਼ਤਰ ਜਾਂ ਦਿੱਲੀ ਸਾਨੂੰ ਕੌਣ
ਭਾਜੀ, ਯਾਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ। ਦਿੱਲੀ ਕਿਉਂ? ਪੰਜਾਬ 'ਚ ਆਪਣਾ 39 ਸੈਕਟਰ ਦਫ਼ਤਰ ਆ ਆਪਣਾ 39। ਬਹਿ ਕੇ ਗੱਲ ਕਰ ਲਓ। ਨਹੀਂ ਨਹੀਂ, ਬਹਿ ਕੇ ਗੱਲ ਕਰ ਲਓ। ਝੂਠ ਤੁਸੀਂ ਬਿਲਕੁਲ ਕੋਈ ਗੱਲ ਨਹੀਂ, ਆਪਾਂ ਮੇਰੇ
ਭਾਈ ਸਾਡੇ ਅਸੀਂ ਆਪਦੇ ਸਾਡੇ ਪਰਚੇ ਪਏ ਆ ਜੀ, ਪਾਸੇ ਕਰ ਦੇ। ਨਹੀਂ, ਅਸੀਂ ਕੋਈ ਵੀਡੀਓ ਨਹੀਂ ਸਰ, ਅਸੀਂ ਨਹੀਂ ਤੁਹਾਡੇ ਵੀਡੀਓ ਨਹੀਂ, ਅਸੀਂ ਪੜ੍ਹੇ ਲਿਖੇ ਬੰਦੇ ਹਾਂ। ਇਹ ਕੀ ਗੱਲ ਹੋਈ? ਅਸੀਂ ਗਲਤ ਬੋਲਦੇ ਹਾਂ? ਗੁਰੂ ਘਰ ਤੋਂ ਥੱਲੇ ਆ ਕੇ ਗੱਲ ਕਰ ਰਹੇ ਹਾਂ, ਸਾਡੀ ਗੱਲ ਨਹੀਂ ਸੁਣ ਰਹੇ ਕੋਈ।
ਭਾਜੀ, ਪਾਰਟੀ ਦਫ਼ਤਰ ਵੀ ਆ ਮੇਰੀ।
ਭਾਈ, ਦਫ਼ਤਰ ਜਾਂ ਦਿੱਲੀ ਸਾਨੂੰ ਕੌਣ
ਭਾਜੀ, ਯਾਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ। ਦਿੱਲੀ ਕਿਉਂ? ਪੰਜਾਬ 'ਚ ਆਪਣਾ 39 ਸੈਕਟਰ ਦਫ਼ਤਰ ਆ ਆਪਣਾ 39। ਬਹਿ ਕੇ ਗੱਲ ਕਰ ਲਓ। ਨਹੀਂ ਨਹੀਂ, ਬਹਿ ਕੇ ਗੱਲ ਕਰ ਲਓ। ਝੂਠ ਤੁਸੀਂ ਬਿਲਕੁਲ ਕੋਈ ਗੱਲ ਨਹੀਂ, ਆਪਾਂ ਮੇਰੇ
ਭਾਈ ਸਾਡੇ ਅਸੀਂ ਆਪਦੇ ਸਾਡੇ ਪਰਚੇ ਪਏ ਆ ਜੀ, ਪਾਸੇ ਕਰ ਦੇ। ਨਹੀਂ, ਅਸੀਂ ਕੋਈ ਵੀਡੀਓ ਨਹੀਂ ਸਰ, ਅਸੀਂ ਨਹੀਂ ਤੁਹਾਡੇ ਵੀਡੀਓ ਨਹੀਂ, ਅਸੀਂ ਪੜ੍ਹੇ ਲਿਖੇ ਬੰਦੇ ਹਾਂ। ਇਹ ਕੀ ਗੱਲ ਹੋਈ? ਅਸੀਂ ਗਲਤ ਬੋਲਦੇ ਹਾਂ? ਗੁਰੂ ਘਰ ਤੋਂ ਥੱਲੇ ਆ ਕੇ ਗੱਲ ਕਰ ਰਹੇ ਹਾਂ, ਸਾਡੀ ਗੱਲ ਨਹੀਂ ਸੁਣ ਰਹੇ ਕੋਈ।
ਭਾਜੀ, ਪਾਰਟੀ ਦਫ਼ਤਰ ਵੀ ਆ ਮੇਰੀ।
ਭਾਈ, ਦਫ਼ਤਰ ਜਾਂ ਦਿੱਲੀ ਸਾਨੂੰ ਕੌਣ
ਭਾਜੀ, ਯਾਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ। ਦਿੱਲੀ ਕਿਉਂ? ਪੰਜਾਬ 'ਚ ਆਪਣਾ 39 ਸੈਕਟਰ ਦਫ਼ਤਰ ਆ ਆਪਣਾ 39। ਬਹਿ ਕੇ ਗੱਲ ਕਰ ਲਓ। ਨਹੀਂ ਨਹੀਂ, ਬਹਿ ਕੇ ਗੱਲ ਕਰ ਲਓ। ਝੂਠ ਤੁਸੀਂ ਬਿਲਕੁਲ ਕੋਈ ਗੱਲ ਨਹੀਂ, ਆਪਾਂ ਮੇਰੇ
ਭਾਈ ਸਾਡੇ ਅਸੀਂ ਆਪਦੇ ਸਾਡੇ ਪਰਚੇ ਪਏ ਆ ਜੀ, ਪਾਸੇ ਕਰ ਦੇ। ਨਹੀਂ, ਅਸੀਂ ਕੋਈ ਵੀਡੀਓ ਨਹੀਂ ਸਰ, ਅਸੀਂ ਨਹੀਂ ਤੁਹਾਡੇ ਵੀਡੀਓ ਨਹੀਂ, ਅਸੀਂ ਪੜ੍ਹੇ ਲਿਖੇ ਬੰਦੇ ਹਾਂ। ਇਹ ਕੀ ਗੱਲ ਹੋਈ? ਅਸੀਂ ਗਲਤ ਬੋਲਦੇ ਹਾਂ? ਗੁਰੂ ਘਰ ਤੋਂ ਥੱਲੇ ਆ ਕੇ ਗੱਲ ਕਰ ਰਹੇ ਹਾਂ, ਸਾਡੀ ਗੱਲ ਨਹੀਂ ਸੁਣ ਰਹੇ ਕੋਈ।
ਭਾਜੀ, ਪਾਰਟੀ ਦਫ਼ਤਰ ਵੀ ਆ ਮੇਰੀ।
ਭਾਈ, ਦਫ਼ਤਰ ਜਾਂ ਦਿੱਲੀ ਸਾਨੂੰ ਕੌਣ
ਭਾਜੀ, ਯਾਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ। ਦਿੱਲੀ ਕਿਉਂ? ਪੰਜਾਬ 'ਚ ਆਪਣਾ 39 ਸੈਕਟਰ ਦਫ਼ਤਰ ਆ ਆਪਣਾ 39। ਬਹਿ ਕੇ ਗੱਲ ਕਰ ਲਓ। ਨਹੀਂ ਨਹੀਂ, ਬਹਿ ਕੇ ਗੱਲ ਕਰ ਲਓ। ਝੂਠ ਤੁਸੀਂ ਬਿਲਕੁਲ ਕੋਈ ਗੱਲ ਨਹੀਂ, ਆਪਾਂ ਮੇਰੇ
ਭਾਈ ਸਾਡੇ ਅਸੀਂ ਆਪਦੇ ਸਾਡੇ ਪਰਚੇ ਪਏ ਆ ਜੀ, ਪਾਸੇ ਕਰ ਦੇ।
ਨਹੀਂ, ਅਸੀਂ ਕੋਈ ਵੀਡੀਓ ਨਹੀਂ ਸਰ, ਅਸੀਂ ਨਹੀਂ ਤੁਹਾਡੇ ਵੀਡੀਓ। ਇਹ ਕੀ ਗੱਲ ਹੋਈ? ਅਸੀਂ ਗਲਤ ਬੋਲਦੇ ਹਾਂ? ਗੁਰੂ ਘਰ ਤੋਂ ਥੱਲੇ ਆ ਕੇ ਗੱਲ ਕਰ ਰਹੇ ਹਾਂ, ਸਾਡੀ ਗੱਲ ਨਹੀਂ ਸੁਣ ਰਹੇ ਕੋਈ।
ਭਾਜੀ, ਪਾਰਟੀ ਦਫ਼ਤਰ ਵੀ ਆ ਮੇਰੀ।
ਭਾਈ, ਦਫ਼ਤਰ ਜਾਂ ਦਿੱਲੀ ਸਾਨੂੰ ਕੌਣ
ਭਾਜੀ, ਯਾਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ, ਦਿੱਲੀ ਕਿਉਂ? ਪੰਜਾਬ 'ਚ ਆਪਣਾ 39 ਸੈਕਟਰ ਦਫ਼ਤਰ ਹੈ ਆਪਣਾ। 39 ਫਰਕ ਬਹਿ ਕੇ ਗੱਲ ਕਰ ਲਓ। ਨਹੀਂ ਨਹੀਂ, ਬਹਿ ਕੇ ਗੱਲ ਕਰ ਲਓ। ਝੂਠ ਤੁਸੀਂ ਬਿਲਕੁਲ
ਕੋਈ ਗੱਲ ਨਹੀਂ, ਆਪਾਂ ਮੇਰੇ ਅਸੀਂ ਆਪਦੇ ਸਾਡੇ ਪਰਚੇ ਪਏ ਆ ਜੀ ਪਾਸੇ ਕਰ ਚਲੋ। ਨਹੀਂ, ਅਸੀਂ ਕੋਈ ਵੀਡੀਓ ਨਹੀਂ ਸਰ, ਅਸੀਂ ਨਹੀਂ ਤੁਹਾਡੇ ਵੀਡੀਓ। ਇਹ ਕੀ ਗੱਲ ਹੋਈ? ਅਸੀਂ ਗਲਤ ਬੋਲਦੇ ਹਾਂ? ਗੁਰੂ ਘਰ ਤੋਂ ਥੱਲੇ ਆ ਕੇ ਗੱਲ ਕਰ ਰਹੇ ਹਾਂ, ਸਾਡੀ ਗੱਲ ਨਹੀਂ ਸੁਣ ਰਹੇ ਕੋਈ।
ਭਾਜੀ, ਪਾਰਟੀ ਦਫ਼ਤਰ ਵੀ ਆ ਮੇਰੀ।
ਭਾਈ, ਦਫ਼ਤਰ ਜਾਂ ਦਿੱਲੀ ਸਾਨੂੰ ਕੌਣ
ਭਾਜੀ, ਯਾਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ, ਦਿੱਲੀ ਕਿਉਂ? ਪੰਜਾਬ 'ਚ ਆਪਣਾ 39 ਸੈਕਟਰ ਦਫ਼ਤਰ ਹੈ ਆਪਣਾ। 39 ਫਰਕ ਬਹਿ ਕੇ ਗੱਲ ਕਰ ਲਓ। ਨਹੀਂ ਨਹੀਂ, ਬਹਿ ਕੇ ਗੱਲ ਕਰ ਲਓ। ਝੂਠ ਤੁਸੀਂ ਬਿਲਕੁਲ
ਭਾਈ ਸਾਡੇ।